ਹਾਂ ਬਈ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Lovepreetgill.fitness। ਅੱਜ ਆਪਾਂ ਮਿਲਾਉਣੇ ਆ ਤੁਹਾਨੂੰ ਚਾਚੇ ਦੇ ਨਾਲ। ਇਹ ਬਹੁਤ ਘੈਂਟ ਬੰਦਾ ਸਾਡਾ, ਤੁਹਾਨੂੰ ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸੂਗਾ, ਇਹ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਹਾਂ ਵੀ ਚਾਚਾ, ਕੀ ਹਾਲ ਨੇ?
ਉਹ ਠੀਕ ਆ ਪੁੱਤਰਾ, ਹੋਰ ਠੀਕ ਠਾਕ ਰਹਿੰਦੇ ਆ?
ਵਧੀਆ ਜੀ, ਵਧੀਆ।
ਹੋਰ ਤੇਰੇ ਮੰਮੀ ਡੈਡੀ ਹੋਣੀ ਠੀਕ ਠਾਕ ਆ?
ਸਾਰੇ ਵਧੀਆ ਜੀ।
ਚਲੋ ਸ਼ੁਕਰ ਆ, ਸੇਵਾ ਕਰੀਦੀ ਹੁੰਦੀ ਮਾਂ ਪਿਓ ਦੀ।
ਹਾਂਜੀ ਹਾਂਜੀ, ਕਰੀ ਦੀ ਹੈ।
ਇਹ ਸੇਵਾ ਤੋਂ ਬਹੁਤ ਕੁਝ ਮਿਲ ਜਾਂਦਾ ਹੈ।
ਸਹੀ ਗੱਲ ਹੈ।
ਕੱਲੇ ਫੋਨਾਂ 'ਚ ਨਾ ਤੁਰੇ ਫਿਰਿਆ ਕਰੋ।
ਆ ਸੁਣਾ ਚਾਚਾ ਇਹਨਾਂ ਨੂੰ ਅੱਜ ਕੱਲ੍ਹ ਦੇ ਮੁੰਡਿਆਂ ਬਾਰੇ ਕੋਈ ਗੱਲਬਾਤ।
ਉਹ ਮੈਂ ਤਾਂ ਇਹਨਾਂ ਨੂੰ ਕੰਜਰਾਂ ਨੂੰ ਬਥੇਰਾ ਕਹਿਣਾ ਉਹਨਾਂ ਵੀ ਆਪਦਾ ਭਾਈ ਕੰਮ ਧੰਦਾ ਕਰੋ ਤੇ ਮਾਂ ਪਿਓ ਦੀ ਇੱਜ਼ਤ ਕਰੋ, ਫੇਰ ਹੀ ਫਲ ਮਿਲਦਾ ਮਿੱਠਾ।
ਸਹੀ ਗੱਲ ਹੈ।
ਤੇ ਨਹੀਂ ਤਾਂ ਫਿਰ ਗਾਲਾਂ ਤਾਂ ਮਿਲ ਹੀ ਜਾਣਗੀਆਂ।
ਸਹੀ ਗੱਲ ਹੈ ਚਾਚਾ ਜੀ, ਸਹੀ ਗੱਲ।
ਹੈਂ? ਇਹ ਜਿਹੜੇ ਦੋ ਦੋ ਫੋਨ ਰੱਖਦੇ ਨਾ, ਇਹਨਾਂ ਦੀ ਫੋਨ ਦੇ ਵਿੱਚ ਕੋਈ ਐਡੀ ਲੱਭਤ ਨਹੀਂ ਗੀ।
ਸਹੀ ਗੱਲ।
ਆਪਣੇ ਕਿਹੜਾ ਸ਼ੈਲਰ ਚੱਲਦੇ ਆ, ਗਰੀਬ ਬੰਦੇ ਆ ਆਪਾਂ।
ਸਹੀ ਗੱਲ।
ਕੰਮ ਕਰੋ, ਰੋਟੀ ਵਧੀਆ ਆਪਦੀ ਆਰਾਮ ਦਾ ਖਾਓ।
ਸਹੀ ਗੱਲ।
ਅੱਜ ਕੱਲ੍ਹ ਮੰਡੀਰ ਕੋਲੇ ਤਾਂ ਚਾਰ ਚਾਰ ਫੋਨ ਆ, ਦੋ ਦੋ ਗਾਂ ਕੁੜੀਆਂ ਨੂੰ ਵੀ ਲੈ ਦਿੰਦੇ ਫੋਨ ਵੀ ਆ ਚੱਕ ਤੂੰ ਮੇਰੇ ਨਾਲ ਗੱਲ ਕਰੀ, ਬਾਤ ਕਰੀ। ਉਹ ਵਿਚਾਰੀ ਘਰੋਂ ਮਜਬੂਰ ਹੁੰਦੀ ਆ ਤੇ ਐਵੇਂ ਹੀ ਰੋਹ ਮਾਰੀ ਜਾਣਗੇ ਉਹਨੂੰ।
ਸਹੀ ਗੱਲ ਹੈ, ਸਹੀ ਗੱਲ ਹੈ ਚਾਚਾ ਜੀ, ਸਹੀ ਗੱਲ ਹੈ ਚਾਚਾ।
ਹੈਂ? 10 ਵਜੇ ਆਪਦਾ ਸੜਕ ਤੇ ਆ ਕੇ ਬਹਿ ਜਾਂਦਾ ਤੇ ਉਹ ਕਿੱਧਰ ਜਾਵੇ ਵਿਚਾਰੀ?
ਸਹੀ ਗੱਲ।
ਇਹੋ ਜਿਹੀਆਂ ਹਰਕਤਾਂ ਤੋਂ ਬਚੋ।
ਸਹੀ ਗੱਲ।
ਫੇਰ ਹੀ ਝੰਡੇ ਝੂਲਦੇ ਆ ਇੱਜ਼ਤ ਦੇ, ਤੇ ਨਹੀਂ ਤਾਂ ਫਿਰ ਪਤਾ ਹੀ ਆ ਪੁੱਤਰਾ।